Patiala ਦੀ ਪੰਜਾਬੀ ਯੂਨੀਵਰਸਿਟੀ ਕੱਲ ਜੰਗ ਦਾ ਅਖਾੜਾ ਬਣ ਗਈ, ਜਦੋਂ ਵਿਦਿਆਰਥੀਆਂ ਤੇ ਪੁਲਿਸ ਦੇ ਵਿਚਾਲੇ ਜੰਮ ਕੇ ਪੱਥਰਬਾਜ਼ੀ ਹੋਈ। ਪੁਲਿਸ ਦੇ ਵੱਲੋਂ Students ਤੇ Lathi-charge ਵੀ ਕੀਤਾ ਗਿਆ। ਯੂਨੀਵਰਸਿਟੀ 'ਚ ਹੋਸਟਲ ਬਣਾਉਣ ਤੇ ਫੀਸ ਘਟਾਉਣ ਦੇ ਮੁੱਦੇ ਤੇ ਵਿਦਿਆਰਥੀਆਂ ਦੇ ਵੱਲੋਂ ਵਿਖਾਵਾ ਕੀਤਾ ਜਾ ਰਿਹਾ ਸੀ, ਪਰ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਵਿਦਿਆਰਥੀਆਂ ਦੀ ਮੰਗ ਤੇ ਕੋਈ ਵੀ ਧਿਆਨ ਨਾ ਦਿੱਤਾ ਗਿਆ। ਕੱਲ ਜਦੋਂ Students ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਤੇ ਉਤਰੇ ਤਾਂ ਪੁਲਿਸ ਦੀ ਮੌਜੂਦਗੀ 'ਚ ਮਾਹੌਲ ਗਰਮਾ ਗਿਆ। ਥੋੜੀ ਬਹੁਤੀ ਹੱਥੋਂ-ਪਾਈ ਤੋਂ ਬਾਅਦ ਵਿਦਿਆਰਥੀਆਂ ਨੇ ਪੁਲਿਸ ਤੇ ਪੱਥਰਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਮਾਹੌਲ ਨੂੰ ਕੰਟਰੋਲ ਕਰਨ ਦੇ ਲਈ ਪੁਲਿਸ ਨੇ Lathi-charge ਕੀਤਾ ਤੇ ਅੱਥਰੂ ਗੈਸ ਦੇ ਗੋਲੇ ਵੀ ਛੱਡੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਪੂਰੀ ਘਟਨਾ ਨੂੰ ਯੂਨੀਵਰਸਿਟੀ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਦੇਖਦਾ ਰਿਹਾ। Patiala ਦੇ ਡੀਸੀ ਵਰੁਣ ਰੂਜ਼ਮਾ ਪੰਜਾਬੀ ਯੂਨੀਵਰਸਿਟੀ ਪਹੁੰਚੇ ਅਤੇ ਉਹਨਾਂ ਇਸ ਸਾਰੀ ਸਥਿਤੀ ਦਾ ਜਾਇਜ਼ਾ ਲੈਣ ਤੋਂ ਬਾਅਦ ਦੋਹਾਂ ਧਿਰਾਂ ਦੇ ਨਾਲ ਮੀਟਿੰਗ ਕੀਤੀ। ਡੀਸੀ ਨੇ ਵਿਦਿਆਰਥੀਆਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਦੀਆਂ ਮੰਗਾਂ ਤੇ ਗੌਰ ਕੀਤਾ ਜਾਏਗਾ। ਸਥਿਤੀ ਨੂੰ ਦੇਖਦੇ ਹੋਏ ਸਾਰੀ ਯੂਨੀਵਰਸਿਟੀ ਨੂੰ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਅਤੇ ਤਿੰਨ ਹੋਰ ਜ਼ਿਲ੍ਹਿਆਂ ਤੋਂ ਪੁਲਿਸ ਨੂੰ ਸੱਦਿਆ ਗਿਆ। ਅੱਜ ਯੂਨੀਵਰਸਿਟੀ ਨੂੰ ਬੰਦ ਵੀ ਰੱਖਿਆ ਗਿਆ ਹੈ।
ਅਸੀਂ ਪੀਸਫੁਲੀ ਜਿਹੜਾ ਹੈਗਾ ਪ੍ਰੋਟੈਸਟ ਕਰ ਰਹੇ ਸੀ। ਉਸ ਤੋਂ ਬਾਅਦ ਕੀ ਹੈਗਾ, ਸਾਡੇ ਨਾਲ ਢਿੱਲੋਂ ਸਰ ਹੈਗੇ, ਇੱਥੇ ਗੱਲ ਕਰਨ ਲਈ ਆਏ ਤੇ ਡੀਨ ਸਰ ਹੈਗੇ ਜਿਹੜੇ, ਅਸੀਂ ਗੱਲ ਕਰ ਰਹੇ ਹਾਂ, ਪਿੱਛੋਂ ਪੁਲਿਸ ਐਂਟਰ ਹੋਈ। ਅੱਜ ਪਹਿਲੀ ਵਾਰ ਹੋਇਆ ਯੂਨੀਵਰਸਿਟੀ ਦੇ ਇਤਿਹਾਸ 'ਚ ਕਿ ਕਾਨੂੰਨ ਦੁਆਰਾ ਕਾਨੂੰਨ ਦੀ ਉਲੰਘਣਾ ਕੀਤੀ ਗਈ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ, ਸਵਾਲ ਕਰਦੇ ਹਾਂ ਕਿ ਕਿਹਦੀ ਸ਼ਹਿ ਤੇ ਹੋਇਆ ਇਹ ਕੰਮ? ਭਰਾ ਸਾਡੇ Student, ਸਾਡੇ ਬਰਾਬਰ ਦੇ ਸਾਥੀ ਨੇ ਜਿਹੜੇ, ਉਹਨਾਂ ਤੇ Lathi-charge ਹੋ ਜਾਂਦਾ। ਮੇਲ ਪੁਲਿਸ ਆ ਜਿਹੜੀ, ਉਹ Lathi-charge ਕਰਦੀ ਆ ਕੁੜੀਆਂ ਤੇ।
ਪ੍ਰਸ਼ਾਸਨ ਨੇ ਆਪ ਇਹਨਾਂ ਨੂੰ ਸੱਦਿਆ ਅੰਦਰ ਕਿ ਕਿਉਂਕਿ ਸਾਡੀਆਂ ਮੰਗਾਂ ਇਹਨਾਂ ਨੂੰ ਜਾਇਜ਼ ਨਹੀਂ ਲੱਗੀਆਂ। ਪ੍ਰਸ਼ਾਸਨ ਨੇ ਅੰਦਰ ਆਪ ਸੱਦਿਆ ਇਹਨਾਂ ਨੂੰ ਕਿ ਇਹਨਾਂ ਤੇ Lathi-charge ਕੀਤਾ ਜਾਵੇ, ਇਹਨਾਂ ਨੂੰ ਭਜਾਇਆ ਜਾਵੇ ਇੱਥੋਂ। ਪਰ ਇਹ ਸਰਾਸਰ ਗੁੰਡਾਗਰਦੀ ਹੈ ਇਹਨਾਂ ਦੀ, ਕਿਉਂਕਿ ਸ਼ਾਂਤੀ ਨਾਲ ਅਸੀਂ ਰੋਸ ਮੁਜ਼ਾਹਰਾ ਕਰ ਰਹੇ ਸੀ, ਸਾਡਾ ਅਧਿਕਾਰ ਹੈ ਇਹ। ਇਹਦੀ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ ਆਪਦੇ ਆਪ ਤੇ। ਇਹਨਾਂ ਦੀਆਂ ਵੀ ਧੀਆਂ ਭੈਣਾਂ ਨੇ, ਇਹਨਾਂ ਦੇ ਆਪਦੇ ਜਵਾਕ ਵੀ ਨੇ, ਕਿ ਲਾਠੀਆਂ ਕਿਹਨਾਂ ਤੇ ਵਰਸਾ ਰਹੇ ਨੇ ਤੇ ਕਿਉਂ ਵਰਸਾ ਰਹੇ ਨੇ।
ਹਰ ਜਿਹੜੀ ਮੰਗ ਸੀਗੀ, ਉਹਦੀ ਇਹਨਾਂ ਨੂੰ ਅਸੀਂ ਯੂਨੀਵਰਸਿਟੀ ਅਥਾਰਟੀ ਨੇ ਜਵਾਬ ਦਿੱਤਾ ਸਾਡੇ ਸਾਹਮਣੇ ਤੇ ਹਰ ਮੰਗ ਦਾ ਟਾਈਮ ਬਾਉਂਡ ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੈਗਾ ਕਿ ਉਹ ਜਿਹੜੀ ਟਾਈਮ ਬਾਉਂਡ ਮੰਗਾਂ ਜਿਹੜੀਆਂ ਮੰਨੀਆਂ ਜਾਣਗੀਆਂ, ਜਿਹੜੀਆਂ ਵੀ ਜੈਨੂਇਨ ਵਿੱਚ ਇਹ ਮੰਗਾਂ ਹੈਗੀਆਂ। ਸੋ ਹੱਲੇ ਗੱਲਬਾਤ ਚੱਲ ਰਹੀ ਹੈਗੀ ਹੈ। ਬੱਚਿਆਂ ਨੇ, ਜਿਹੜੇ ਸਟੂਡੈਂਟ ਲੀਡਰ ਸੀਗੇ, ਉਹਨਾਂ ਨੇ ਸਾਨੂੰ ਵੀ ਯਕੀਨ ਦਿਵਾਇਆ ਹੈਗਾ ਕਿ ਉਹ ਜਲਦ ਜਿਹੜੀ ਹੈ ਉਹਨਾਂ ਨੇ ਜਿਹੜੀ ਐਜੀਟੇਸ਼ਨ ਛੇੜੀ ਹੈ, ਉਹ ਖਤਮ ਕਰਨਗੇ।